ਮੂਸੇ ਵਾਲੇ ਦੀ ਯਾਦਗਾਰ ਤੇ ਪਹੁੰਚਿਆ ਇਹ ਜੋੜਾ ਜੋ ਕਰ ਰਿਹਾ ਹੈ ਪੂਰੇ ਪੰਜਾਬ ਦੀ ਸੈਰ ਤੇ ਸਿੱਧੂ ਮੂਸੇਵਾਲੇ ਦੇ ਪਿੰਡ ਆਉਣਾ ਹੋ ਗਿਆ ਜ਼ਰੂਰੀ ਸਿੱਧੂ ਮੂਸੇਵਾਲੇ ਦੇ ਫੈਨ ਪਰੇ ਤੋਂ ਪਰੇ ਨੇ ਤੇ ਇਹ ਬਾਈ ਜੋ ਦੇਖ ਰਹੇ ਹੋ ਤੁਸੀਂ ਉਹ ਜਿਹੜਾ ਸਕੂਨ ਇਹ ਜਰਨੀ ਕਪਲ ਹੈ ਇਹ ਪੂਰੇ ਪੰਜਾਬ ਦਾ ਦੌਰਾ ਕਰ ਰਿਹਾ ਪੂਰੇ ਪੰਜਾਬ ਦਾ ਸਫ਼ਰ ਕਰਨ ਦੇ ਲਈ ਨਿਕਲੇ ਨੇ ਤੇ ਅੱਜ ਰਸਤੇ ਦੇ ਵਿੱਚ ਜਦੋਂ ਪਿੰਡ ਮੂਸਾ ਆਇਆ ਇਹਨਾਂ ਦਾ ਕਹਿਣਾ ਹੈ ਕਿ ਫਿਰ ਜੇ ਮੂਸੋਂ ਕੋਲ ਦੀ ਲੰਘਦੇ ਆ ਤਾਂ ਸਿੱਧੂ ਦੀ ਯਾਦਗਾਰ ਤੇ ਕਿਉਂ ਨਾ ਜਾਵਾਂਗੇ ਤਾਂ ਦੇਖ ਸਕਦੇ ਹੋ ਤਸਵੀਰਾਂ ਪਿੱਛੇ ਬੈਨਰ ਲੱਗਿਆ ਪੰਜਾਬ ਦਾ ਸਫਰ ਹੈ ਸਕੂਨ ਐ ਜਰਨੀ ਇਹਨਾਂ ਦੀ ਜਰਨੀ ਦਾ ਨਾਮ ਹੈ ਨਾਲ ਇਹਨਾਂ ਨੇ ਜੋ ਜਾਣਕਾਰੀ ਦਿੱਤੀ ਹੈ ਉਹ ਬਹੁਤ ਹੀ ਜ਼ਿਆਦਾ ਖਾਸ ਹੈ ਚਲਦੀ ਚਲਦੀ ਵੀਡੀਓ ਦੋਸਤੋ ਸਿੱਧੂ ਨੂੰ ਪਿਆਰ ਕਰਨ ਵਾਲੇ ਵੱਧ ਤੋਂ ਵੱਧ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਇਹ ਕਪਲ ਜੋ ਹੈ ਸਕੂਨ ਐ ਜਰਨੀ ਵਾਲਾ ਇਹਨਾਂ ਦਾ ਸੋਸ਼ਲ ਮੀਡੀਆ ਤੇ ਵੀ ਪੇਜ ਆ ਤੇ ਨਾਲ ਹੀ ਇਹ ਅੱਜ ਪੂਰੇ ਪੰਜਾਬ ਦਾ ਟੂਰ ਕਰ ਰਹੇ ਨੇ ਤੇ ਨਾਲ ਹੀ ਇਹ ਹੁਸ਼ਿਆਰਪੁਰ ਤੋਂ ਜਦੋਂ ਮੂਸੇ ਪਹੁੰਚਦੇ ਨੇ ਤਾਂ ਯਾਦਗਾਰ ਤੇ ਪਹੁੰਚ ਭਾਵਕ ਵੀ ਹੋ ਜਾਂਦਾ ਇਹ ਕਪਲ ਤੇ ਦੇਖ ਸਕਦੇ ਹੋ ਤਸਵੀਰਾਂ ਸਾਈਕਲਿੰਗ ਕਰਦਿਆ ਹੋਇਆ ਇਹ ਕਪਲ ਪੂਰੇ ਪੰਜਾਬ ਦਾ ਸੈਰ ਕਰ ਰਿਹਾ ਪੰਜਾਬ ਦੀ ਸੈਰ ਕਰ ਰਿਹਾ ਤੇ ਇਹਨਾਂ ਦਾ ਕਹਿਣਾ ਸੀ ਪਹਿਲਾਂ ਅਸੀਂ ਆਪਣੇ ਘਰ ਦੀ ਝਾਤੀ ਮਾਰਾਂਗੇ ਤੇ ਉਸ ਤੋਂ ਬਾਅਦ ਹੋਰ ਰਾਜਾਂ ਦੇ ਵਿੱਚ ਵੀ ਸਫਰ ਕਰਾਂਗੇ ਕਿਉਂਕਿ ਆਪਣਾ ਘਰ ਵੀ ਦੇਖਣਾ ਜ਼ਰੂਰੀ ਆ ਤੇ ਇਹਨਾਂ ਨੇ ਕਿਹਾ ਸੀ ਜਿਸ ਦਿਨ ਤੋਂ ਘਰੋਂ ਨਿਕਲੇ ਆ ਸਾਰਾ ਸਮਾਨ ਲੈ ਕੇ ਨਿਕਲੇ ਸੀ ਪਰ ਅੱਜ ਤੱਕ ਇਹ ਸਮਾਨ ਖੋਲਣ ਦੀ ਜ਼ਰੂਰਤ ਨਹੀਂ ਪਈ ਕਿਉਂਕਿ ਪੰਜਾਬ ਦੇ ਲੋਕ ਬਹੁਤ ਜ਼ਿਆਦਾ ਪਿਆਰ ਦੇ ਤੇ ਜਦੋਂ ਇਹ ਕਪਲ ਜਿਹੜੇ ਯਾਦਗਾਰ ਤੇ ਪਹੁੰਚਦਾ ਸਿੱਧੂ ਮੂਸੇਵਾਲੇ ਦੀ ਤੇ ਯਾਦਗਾਰ ਤੇ ਪਹੁੰਚ ਕੇ ਭਾਵਕ ਵੀ ਹੁੰਦਾ ਤੇ ਇਹਨਾਂ ਦੀਆਂ ਗੱਲਾਂ ਜਦੋਂ ਸੁਣੋਗੇ ਤਾਂ ਤੁਹਾਨੂੰ ਵੀ ਹੈਰਾਨੀ ਹੋਵੇਗੀ ਤੇ ਭਾਵਕ ਹੋਵੋਗੇ ਇਹਨਾਂ ਦੀਆਂ ਗੱਲਾਂ ਸੁਣ ਕੇ ਕਿ ਸਿੱਧੂ ਨੂੰ ਪਿਆਰ ਕਰਨ ਵਾਲਿਆਂ ਦੀ ਕਮੀ ਨਹੀਂ ਤੇ ਇਹ ਕਪਲ ਪੂਰਾ ਪੰਜਾਬ ਦਾ ਮੈਪ ਬਣਾ ਕੇ ਜਦੋਂ ਯਾਦਗਾਰ ਤੇ ਪਹੁੰਚਿਆ ਤੇ ਸਿੱਧੂ ਦੀ ਯਾਦਗਾਰ ਤੇ ਪਹੁੰਚ ਕੇ ਇਹਨਾਂ ਨੇ ਸਿੱਧੂ ਮੂਸੇਵਾਲੇ ਦੇ دیدار ਕੀਤੇ ਕਿਉਂਕਿ ਸਿੱਧੂ ਮੂਸੇਵਾਲਾ ਉਹ ਕਲਾਕਾਰ ਜਿਸ ਨੇ ਦੇਸ਼ਾਂ ਵਿਦੇਸ਼ਾਂ ਤੱਕ ਪਿੰਡ ਮੂਸੇ ਦੇ ਨਾਂ ਦੀ ਧੱਕ ਪਾਈ ਆ ਇਹਨਾਂ ਦਾ ਕਹਿਣਾ ਸੀ ਕਿ ਜੇ ਇੱਥੋਂ ਲੰਘ ਰਹੇ ਸੀ ਤਾਂ ਜੇ ਮੂਸੇ ਨਾ ਆਉਂਦੇ ਤਾਂ ਫਿਰ ਸਾਡਾ ਸਫ਼ਰ ਅਧੂਰਾ ਸੀ ਕਿਉਂਕਿ ਉਸ ਕਲਾਕਾਰ ਦੀ ਜਿਹੜਾ دیدار ਕਰਨਾ ਬਣਦਾ ਸੀ ਜਿਸ ਨੇ ਦੇਸ਼ਾਂ ਵਿਦੇਸ਼ਾਂ ਤੱਕ ਆਪਣਾ ਮਾਨਸਾ ਦਾ ਨਾਂ ਪੰਜਾਬ ਦਾ ਨਾਂ ਚਮਕਾਇਆ ਤੇ ਇਹਨਾਂ ਦਾ ਕਹਿਣਾ ਕਿ ਇਹ ਸਾਈਕਲਿੰਗ ਤੇ ਐਨੀਮਲ ਲਵਰਜ਼ ਲਈ ਪ੍ਰਮੋਟ ਕਰ ਰਹੇ ਨੇ ਆਪਣੇ ਪੂਰੇ ਸਫ਼ਰ ਨੂੰ ਤੇ ਲੋਕਾਂ ਨੂੰ ਦੱਸਣਾ ਚਾਹੁੰਦੇ ਨੇ ਕਿ ਸਾਈਕਲਿੰਗ ਕਰਨੀ ਵੀ ਜ਼ਰੂਰੀ ਹੈ ਤੇ ਜਿਹੜਾ ਜਾਨਵਰਾਂ ਦੇ ਨਾਲ ਪਿਆਰ ਕਰਨਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ ਤੇ ਜਿਵੇਂ ਸਿੱਧੂ ਮੂਸੇਵਾਲਾ ਜਾਨਵਰਾਂ ਨੂੰ ਪਿਆਰ ਕਰਦਾ ਸੀ ਐਨੀਮਲਸ ਨੂੰ ਪਿਆਰ ਕਰਦਾ ਸੀ ਉਸੇ ਤਰ੍ਹਾਂ ਇਹ ਕਪਲ ਵੀ ਅੱਜ ਸਿੱਧੂ ਦੀ ਯਾਦਗਾਰ ਤੇ ਪਹੁੰਚਿਆ ਭਾਵਕ ਵੀ ਹੋਇਆ ਜੋ ਗੱਲਾਂ ਨੇ ਉਹ ਵੀ ਤੁਹਾਨੂੰ ਸੁਣਾਉਣੇ ਆ ਪਰ ਇਹ ਅੱਖਾਂ ਜਿਹੜੀਆਂ ਨਮ ਹੋਈਆਂ ਸਿੱਧੂ ਦੀ ਯਾਦਗਾਰ ਤੇ ਪਹੁੰਚ ਕੇ ਤੁਸੀਂ ਹੈਰਾਨ ਹੋਮੋਗੇ ਇੰਨਾ ਗੱਲਾਂ ਨੂੰ ਸੁਣ ਕੇ ਜੋ ਇੰਨਾ ਕਪਲਸ ਨੇ ਦੱਸੀਆਂ ਨੇ ਤੇ ਇਹ ਬਾਈ ਕਹਿੰਦਾ ਵੀ ਸਿੱਧੂ ਮੂਸੇਵਾਲੇ ਦਾ ਜਿਹੜਾ ਪਿਆਰ ਹੈ ਉਹ ਸਾਰੀ ਦੁਨੀਆ ਤੇ ਲੋਕਾਂ ਦੇ ਦਿਲਾਂ ਦੇ ਵਿੱਚ ਜਿਉਂਦਾ ਹੈ ਕਿਉਂਕਿ ਜੇ ਸਿੱਧੂ ਮੂਸੇਵਾਲਾ ਇਸ ਦੁਨੀਆ ਦੇ ਵਿੱਚ ਨਹੀਂ ਪਰ ਲੋਕਾਂ ਦੇ ਦਿਲਾਂ ਦੇ ਵਿੱਚ ਅੱਜ ਵੀ ਜਿਉਂਦਾ ਹੈ ਤਾਂ ਕੀ ਕਹਿੰਦੇ ਆ ਇਹ ਸਕੂਨੇ ਜਰਨੀ ਵਾਲਾ ਕਪਲ ਉਹ ਵੀ ਤੁਸੀਂ ਸੁਣ ਲਵੋ ਬਾਬਾਈ ਅਸੀਂ ਜਿਵੇਂ YouTube ਤੇ ਸਕੂਨ ਦੇ ਜਰਨੀ ਦੇ ਨਾਮ ਤੇ ਬਣਾਇਆ ਹੋਇਆ ਚੈਨਲ Facebook ਤੇ ਪੇਜ ਆ ਸਕੂਨ ਦੇ ਜਰਨੀ ਤੇ ਅਸੀਂ ਜਿਹੜਾ ਆਪਣਾ ਜਿਹੜਾ ਪ੍ਰਚਾਰ ਕਰਨਾ ਚਾਹੁੰਦੇ ਹਾਂ ਸਾਈਕਲਿੰਗ ਤੇ ਐਨੀਮਲ ਲਵ ਨੂੰ ਅਸੀਂ ਤੁਰੇ ਹਾਂ ਹੁਸ਼ਿਆਰਪੁਰ ਤੋਂ ਅਸੀਂ ਕਰਨਾ ਚਾਹੁੰਦੇ ਹਾਂ ਪੂਰਾ ਪੰਜਾਬ ਟੂਰ ਹੁਸ਼ਿਆਰਪੁਰ ਤੋਂ ਤੁਰ ਕੇ ਅਸੀਂ ਪਹਿਲਾਂ ਪਹੁੰਚੇ ਹਾਂ ਗੜਸ਼ੰਕਰ ਹੋ ਕੇ ਮਹਾਲੀ ਚੰਡੀਗੜ੍ਹ ਉਸ ਬਾਅਦ ਫਤਿਹਗੜ੍ਹ ਸਾਹਿਬ ਕਿਉਂਕਿ ਸ਼ਿਦੀ ਮਹੀਨਾ ਚੱਲ ਰਿਹਾ ਦਸੰਬਰ ਦਾ ਉੱਥੇ ਮੱਥਾ ਟੇਕ ਕੇ ਫੇ ਪਟਿਆਲਾ ਪਟਿਆਲੇ ਦਾ ਮੈਂ ਹੀ ਆ ਤੇ ਹੁਸ਼ਿਆਰਪੁਰ ਮੇਰੇ ਸਹੁਰੇ ਆ ਮਤਲਬ ਵਾਈਫ ਹੁਸ਼ਿਆਰਪੁਰ ਦੀ ਠੀਕ ਹੈ ਉਸ ਤੋਂ ਬਾਅਦ ਫਿਰ ਆਪਾਂ ਸੰਗਰੂਰ ਸੰਗਰੂਰ ਤੋਂ ਬਾਅਦ ਬਰਨਾਲੇ ਫਿਰ ਇਹ ਰਾਹ ਦੇ ਵਿੱਚ ਮਾਨਸਾ ਪੈਂਦਾ ਫਿਰ ਜਦੋਂ ਇੱਥੋਂ ਲੰਘਦੇ ਆ ਤਾਂ ਪਿੰਡ ਮੂਸਾ ਤੇ ਹੋ ਤਾਂ ਤੁਹਾਨੂੰ ਪਤਾ ਹੀ ਆ ਵਰਲਡ ਵਾਈਡ ਜਿਹੜਾ ਵੀਰ ਆਪਣਾ ਮਸ਼ਹੂਰ ਆ ਉਸ ਤੋਂ ਮਿਲੇ ਮੀਣਾ ਜਾਂ ਸਮਾਦਿ ਬਿਣਾ ਜਾ ਨਹੀਂ ਸਕਦੇ ਅੱਗੇ ਇਹ ਰਾਹ ਦੇ ਵਿੱਚ ਮਾਨਸਾ ਪੈਂਦਾ ਇਸ ਤੋਂ ਬਾਅਦ ਆਪਾਂ ਚਲੇ ਜਾਣਾ ਅੱਗੇ ਤਲਵੰਡੀ ਸਾਬੋ ਬਠਿੰਡਾ ਫਿਰ ਮੁਕਸਰ ਸਾਹਿਬ ਇਦਾਂ ਪੂਰਾ ਪੰਜਾਬ ਕਵਰ ਕਰਨਾ ਆਪਾਂ ਅੱਛਾ ਜਿਵੇਂ ਤੁਸੀਂ ਦੱਸਿਆ ਵੀ ਐਨੀਮਲ ਲਵ ਨੂੰ ਲੈ ਕੇ ਆਪਾਂ ਕਰ ਰਹੇ ਹਾਂ ਸਾਈਕਲਿੰਗ ਨੂੰ ਲੈ ਕੇ ਸਿੱਧੂ ਵੀ ਮਤਲਬ ਜਾਨਵਰਾਂ ਨੂੰ ਪਿਆਰ ਕਰਦਾ ਸੀ ਬਹੁਤ ਜ਼ਿਆਦਾ ਹਾਂਜੀ ਕਿਵੇਂ ਦੇਖ ਇਹ ਜੀ ਇਹ ਜਿਹੜੀ ਚੀਜ਼ ਐਨੀਮਲ ਲਵ ਇਹ ਸੁਭਾਵਿਕ ਤੌਰ ਤੇ ਸਾਡੇ ਨੇਚਰ ਦੇ ਵਿੱਚ ਹੋਣੀ ਚਾਹੀਦੀ ਆ ਆਟੋਮੈਟਿਕਲੀ ਕੁਦਰਤੀ ਹੋਣੀ ਚਾਹੀਦੀ ਆ ਜਿਵੇਂ ਨਾਰਮਲੀ ਆਪਾਂ ਘਰਾਂ ਦੇ ਵਿੱਚ ਰੇਣੇ ਜਿਹੜੇ ਲੋਕਲ ਜਿਹੜੇ ਕੁੱਤੇ ਘੁੰਮਦੇ ਨੇ ਬਾਹਰ ਉਹਨਾਂ ਦਾ ਆਪਾਂ ਜਿਆਦਾ ਖਿਆਲ ਰੱਖਦੇ ਨਹੀਂਗੇ ਵੈਸੇ ਤੇ ਉਹ ਰੱਖਣਾ ਜ਼ਰੂਰੀ ਆ ਇਹ ਇਹ ਜਿਹੜਾ ਮਨੁੱਖਤਾ ਹੈ ਜਿਹੜੀ ਇਨਸਾਨੀਅਤ ਆ ਇਹ ਦੇ ਸੁਭਾਅ ਦੇ ਵਿੱਚ ਕੁਦਰਤੀ ਹੋਣੀ ਚਾਹੀਦੀ ਆ ਸਿੱਧੂ ਵੀ ਪਿਆਰ ਕਰਦਾ ਜੀ ਬਰਾਣ ਕਿਵੇਂ ਤੁਸੀਂ ਦੇਖਿਆ ਵੀਡੀਓ ਹਾਂਜੀ ਹਾਂ ਸਿੱਧੂ ਬਾਈ ਜਿਹੜਾ ਕੁਦਰਤੀ ਇੰਨਾ ਚੀਜ਼ ਜਾਨਵਰਾਂ ਨਾਲ ਪਿਆਰ ਕਰਦਾ ਇਨਸਾਨੀਤ ਨਾਲ ਆਪਣੇ ਆਪ ਹੀ ਕਰੇਗਾ ਸਿੱਧੂ ਬਾਈ ਦੇ ਅੰਦਰ ਕੁਦਰਤੀ ਇਹ ਚੀਜ਼ ਹੈਗੀ ਸੀਗੀ ਇਹਦਾ ਮਤਲਬ ਉਹ ਬੰਦਾ ਹੀ ਬੜਾ ਵਧੀਆ ਸੀਗਾ ਜਿਹੜਾ ਜਾਨਵਰਾਂ ਨੂੰ ਪਿਆਰ ਕਰਦਾ ਇਨਸਾਨੀਤ ਨਾਲ ਕਿਵੇਂ ਇਹ ਟੂਰ ਹੈ ਜੀ ਜਿਵੇਂ ਆਪਾਂ ਅੰਨਿਕਲੇਆ ਪੰਜਾਬ ਟੂਰ ਤੇ ਇਹ 40 ਦਿਨ ਸੋਚ ਕੇ ਨਿਕਲੇ ਆ ਪਰ 40 ਦਿਨ ਤੋਂ ਜ਼ਿਆਦਾ ਵੀ ਲੱਗ ਸਕਦੇ ਨੇ ਕਿਉਂਕਿ ਪਿਆਰ ਬਹੁਤ ਮਿਲ ਰਿਹਾ ਪੰਜਾਬ ਤੋਂ ਤੇ ਬਾਕੀ ਰਹਿ ਕੇ ਖਰਚੇ ਦੀ ਗੱਲ ਬੇਸਿਕ ਮਾੜਾ ਮੋਟਾ ਖਰਚਾ ਜਿਹੜਾ ਸਾਡੀ ਮਰਜ਼ੀ ਹੁੰਦੀ ਉਹ ਕਰ ਲੈਨੇ ਆ ਪਰ ਪੰਜਾਬ ਦੇ ਵਿੱਚ ਰਹਿ ਕੇ ਕਿਸੇ ਖਰਚੇ ਦੀ ਕੋਈ ਟੈਨਸ਼ਨ ਹੈ ਨਹੀਂ ਕਿਉਂਕਿ ਰਹਿਣਾ ਖਾਣਾ ਸਭ ਕੋਈ ਮਤਲਬ ਦਿੱਕਤ ਹੈ ਨਹੀਂ ਜੀ ਪੰਜਾਬ ਦੇ ਜਿੱਥੇ ਵੀ ਜਾਓ ਲੋਕ ਬਾਵਾ ਖਿਲਾਰ ਕੇ ਤੁਹਾਡਾ ਸਵਾਗਤ ਕਰਦੇ ਨੇ ਜਿਹੜੇ ਪੰਜਾਬੀਤ ਨੂੰ ਪਿਆਰ ਕਰਦੇ ਨੇ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਨੇ ਕਿਸੇ ਵੀ ਤਰੀਕੇ ਦੀ ਕੋਈ ਦਿੱਕਤ ਆ ਹੀ ਨਹੀਂ ਰਹੀ ਵੈਸੇ ਇੱਥੇ ਦੇਖਿਆ ਤੁਸੀਂ ਯਾਦਗਾਰ ਤੇ ਜਿੰਨੇ ਸਿੱਧੂ ਕਹਿੰਦਾ ਸੀ ਵੀ ਮੇਲਾ ਲੱਗਦਾ ਇਹਦੇ ਦੇਖਦੇ ਕਿਵੇਂ ਜੀ ਮੇਲਾ ਵੀ ਸਿੱਧੂ ਕਹਿੰਦਾ ਹੁੰਦਾ ਸੀ ਵੀ ਜਾਣ ਪਿੱਛੇ ਮੇਲੇ ਲੱਗਣਗੇ ਅੱਜ ਤੁਸੀਂ ਦੇਖਿਆ ਇੱਥੇ ਮਾਹੌਲ ਕਿਸ ਤਰੀਕੇ ਦਾ ਯਾਦਗਾਰ ਹਾਂਜੀ ਹੁਣ ਦੇਖਿਆ ਅਸੀਂ ਤਾਂ ਪਹਿਲੀ ਵਾਰ ਵੈਸੇ ਆਏ ਆ ਤੇ ਸਵੱਬ ਬਣਿਆ ਇੱਥੇ ਆਉਣ ਤੇ ਲੋਕ ਆ ਵੀਰ ਵੀ ਖੜੇ ਨੇ ਤੇ ਹੋਰ ਵੀ ਪਥੇਰੀ ਮਤਲਬ ਜਿਹੜੀ ਆ ਜਨਤਾ ਪੰਜਾਬ ਦੀ ਜਿਹੜੇ ਪਿਆਰ ਕਰਦੇ ਸਿੱਧੂ ਮੂਸੇ ਵਾਲੇ ਨੂੰ ਖਾਸ ਕਰਕੇ ਆ ਕਿ ਜਿਉਂਦੇ ਜੀ ਕਦਰ ਘਾਟੀ ਘਾਟੀ ਸੀਗੀ ਜੋ ਮਰਨ ਤੋਂ ਬਾਅਦ ਕਦਰ ਜਿੰਦਾ ਜ਼ਿਆਦਾ ਹੁੰਦੀ ਆ ਫਿਰ ਤਾਂ ਫੇ ਮੇਲਿਆ ਸੀਵਾਦਾ ਦਾ ਹੀ ਬੰਦਾ ਆਉਂਦਾ ਆ ਪਰ ਕਰੀਏ ਆਪਾਂ ਮੇਕ ਸ਼ੋਰ ਇਹ ਕਰੀਏ ਕਿ ਜਿਉਂਦੇ ਜੀ ਆਪਾਂ ਕਲਾਕਾਰਾਂ ਦੀ ਜਾਂ ਕਿਸੇ ਵੀ ਚੰਗੇ ਬੰਦੇ ਦੀ ਕਦਰ ਕਰੀਏ ਜਿਉਂਦੇ ਜੀ ਜਾਣ ਤੋਂ ਬਾਅਦ ਨਹੀਂ